ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮੋਲਕ ਸਿੰਘ। ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਰਦਾਰ ਸਿੰਘ ਮਰਦੇ ਦੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਸਾਡੇ ਹਲਕਾ ਇੰਚਾਰਜ ਅਜਨਾਲੇ ਤੋਂ ਸਰਦਾਰ ਜੋਧ ਸਿੰਘ ਸਮਰਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅਕਾਲੀ ਦਲ ਯੂਥ ਦੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਮੈਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ, ਜਿੱਥੇ ਵੀ ਜਾਵਾਂਗੇ, ਰਾਤ ਰਾਤ ਕੰਮ ਕਰਾਂਗੇ। ਆਉਣ ਵਾਲੀਆਂ ਲੋਕ ਸਭਾ ਆਪਾਂ ਹਰ ਵਾਰਡ ਵਾਈਜ਼ ਹਰ ਜਾ ਕੇ ਮਿਹਨਤ ਕਰਾਂਗੇ, ਸਾਰੇ ਬੱਚੇ ਨਾਲ ਜੋੜਾਂਗੇ, ਨੌਜਵਾਨਾਂ ਨੂੰ ਨਾਲ ਲੈ ਕੇ ਪਾਰਟੀ ਦੀ ਤਰੱਕੀ ਲਈ।
ਕਿਹੜੀ ਜ਼ਿੰਮੇਵਾਰੀ ਪਾਰਟੀ ਵੱਲੋਂ?
ਪਾਰਟੀ ਵੱਲੋਂ ਰਾਜਸੀ ਮਾਮਲਿਆਂ ਦੀ ਕਮੇਟੀ ਦਾ ਮੈਂਬਰ ਬਣਾਇਆ ਗਿਆ, ਪੀਏਸੀ ਦਾ। ਮੈਂ ਸਭ ਤੋਂ ਪਹਿਲਾਂ ਤੇ ਹਲਕਾ ਇੰਚਾਰਜ ਸਰਦਾਰ ਜੋਧ ਸਿੰਘ ਸਮਰਾ ਦਾ ਧੰਨਵਾਦੀ ਹਾਂ, ਜਿਨ੍ਹਾਂ ਦੀ ਸਿਫਾਰਿਸ਼ ਦੇ ਉੱਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਸੇਵਾ ਕਰਨ ਦਾ ਮੌਕਾ ਜਿਹੜਾ ਦਿੱਤਾ ਹੈ। ਵਰਕਰ ਨੂੰ ਜਿਹੜੀ ਥਾਪੀ ਦਿੱਤੀ ਆ, ਉਹਦਾ ਹੌਸਲਾ ਵਧਾਉਂਦੀ ਆ। ਹੌਸਲੇ ਦੇ ਨਾਲ ਹੀ ਮੈਦਾਨ ਫਤਿਹ ਕੀਤੇ ਜਾਂਦੇ ਆ ਔਰ ਇਸ ਵੇਲੇ ਸਾਡਾ ਟਾਰਗੇਟ ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਇਲੈਕਸ਼ਨ ਆ। ਜਦੋਂ ਉਹ ਵਰਕਰ ਦਾ ਹੌਸਲਾ ਬੁਲੰਦ ਹੁੰਦਾ ਤੇ ਉਹ ਲੜਾਈ ਤਗੜਾ ਹੋ ਕੇ ਲੜਦਾ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਰੂਪੀ ਲੜਾਈ ਜਿਹੜੀ ਆ, ਇਹਨੂੰ ਤਗੜੇ ਹੋ ਕੇ ਜਿੱਤੀਏ। ਜਿੱਤ ਤੋਂ ਥੱਲੇ ਕੋਈ ਸਮਝੌਤਾ ਨਹੀਂ, ਜਿੱਤ ਤੇ ਮਤਲਬ ਜਿੱਤ। ਸਾਨੂੰ ਜਿਹੜਾ ਕੈਂਡੀਡੇਟ ਦਿੱਤਾ ਗਿਆ, ਇੱਕ ਤਗੜਾ ਕੈਂਡੀਡੇਟ ਦਿੱਤਾ ਗਿਆ, ਲੋਕ ਆਧਾਰ ਵਾਲਾ ਕੈਂਡੀਡੇਟ ਦਿੱਤਾ ਗਿਆ ਔਰ ਪਾਰਟੀ ਵੱਲੋਂ ਇੱਕ ਸਰਬ ਸਾਂਝੀਵਾਲਤਾ ਦੇ ਅਸੂਲ ਦੇ ਉੱਤੇ ਚੱਲਦਿਆਂ ਅਨਿਲ ਜੋਸ਼ੀ ਨੂੰ ਪਾਰਟੀ ਦਾ ਉਮੀਦਵਾਰ ਬਣਾਇਆ ਜਾਏਗਾ। ਪਰ ਅੱਜ ਹਲਕੇ ਦੇ ਲੋਕਾਂ ਨੇ, ਪੂਰੇ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੇ ਮਜੀਠੀਆ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਐਲਾਨ ਕਰ ਦਿੱਤਾ ਕਿ ਸਾਡਾ ਉਮੀਦਵਾਰ ਅਨਿਲ ਜੋਸ਼ੀ ਹੋਏਗਾ। ਪਾਰਟੀ ਐਲਾਨ ਕੱਲ੍ਹ ਕਰਦੇ, ਪਰਸੋਂ ਕਰਦੇ, ਪਰ ਅਸੀਂ ਇਸ ਮੁਹਿੰਮ ਦੇ ਉੱਤੇ ਅੱਜ ਤੋਂ ਹੀ ਲੱਗੇ ਹਾਂ। ਤਗੜੇ ਹੋ ਕੇ ਅਨਿਲ ਜੋਸ਼ੀ ਦੀ ਜਿੱਤ ਨੂੰ ਯਕੀਨੀ ਬਣਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਜ਼ਿੰਮੇਵਾਰੀ ਜਿਹੜੀ ਪਾਰਟੀ ਵੱਲੋਂ?
ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਮੈਨੂੰ ਪੰਜਾਬ ਪਬਲਿਕ ਅਫੇਅਰਸ ਕਮੇਟੀ ਦਾ ਮੈਂਬਰ ਬਣਾ ਕੇ ਇੱਕ ਅਕਾਲੀ ਦਲ ਦੇ ਵਿੱਚ ਸੇਵਾ ਕਰਨ ਦਾ ਹੋਰ ਮੌਕਾ ਦਿੱਤਾ। ਮੈਂ ਪਿਛਲੇ ਬੜੇ ਲੰਮੇ ਸਮੇਂ ਤੋਂ ਪਾਰਟੀ ਦਾ ਬਤੌਰ ਇੱਕ ਵਰਕਰ ਕੰਮ ਕਰਦਾ ਆ ਰਿਹਾ ਵਾਂ। ਜਿਹੜੀ ਇਹ ਹੁਣ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਸਮਝਦਾ ਕਿ ਇਹ ਵਰਕਰਾਂ ਨੂੰ ਹੋਰ ਹੌਸਲਾ ਦੇਣ ਵਾਸਤੇ ਤੇ ਹੋਰ ਤਗੜੇ ਹੋ ਕੇ ਲੜਨ ਵਾਸਤੇ ਇਹ ਇੱਕ ਬੜਾ ਵੱਡਾ ਮਤਲਬ ਇੱਕ ਉਹਦਾ ਸਾਧਨ ਆ, ਜਿਹਦੇ ਨਾਲ ਵਰਕਰ ਨੂੰ ਜਿਹੜਾ ਹੋਰ ਉਤਸ਼ਾਹ ਮਿਲਦਾ ਵਾ। ਸੋ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਅਸੀਂ ਅਕਾਲੀ ਦਲ ਦੀ ਸੇਵਾ ਕਰਦੇ ਰਹੇ ਆ, ਅਸੀਂ ਉਹਦੇ ਤੋਂ ਵੱਧ ਚੜ੍ਹ ਕੇ ਸੇਵਾ ਕਰਕੇ ਆਪਣੇ ਹਲਕੇ ਦੇ ਵਿੱਚ ਜਿੱਥੇ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਦਾ ਯਤਨ ਕਰਾਂਗੇ, ਉੱਥੇ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਵੀ ਅਨਿਲ ਜੋਸ਼ੀ ਜੀ ਨੂੰ ਜਿਤਾਉਣ ਦਾ ਹਰ ਸੰਭਵ ਯਤਨ ਕਰਕੇ ਉਹਨਾਂ ਨੂੰ ਪਾਰਲੀਮੈਂਟ 'ਚ ਕਰਾਉਣ ਦਾ ਉਪਰਾਲਾ ਕਰਾਂਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪ੍ਰਧਾਨ ਬਣਾਇਆ?
ਅੱਜ ਸਭ ਤੋਂ ਪਹਿਲਾਂ ਮੈਂ ਛੋਟੇ ਵੀਰ ਅਮੋਲਕ ਸਿੰਘ ਨੂੰ, ਜੋ ਅਜਨਾਲਾ ਸ਼ਹਿਰੀ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਾਇਆ, ਤਾਂ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ ਨਵਚੰਦਰ ਸਿੰਘ ਜੀ ਗਾਂਧੀ, ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਮੁੱਚਾ ਅਜਨਾਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਬਹਿ ਕੇ ਰਲ ਮਿਲ ਕੇ ਸਲਾਹ ਕਰਕੇ ਅੱਜ ਇਸ ਨੌਜਵਾਨ ਨੂੰ ਸ਼ਹਿਰ ਦੀ ਯੂਥ ਅਕਾਲੀ ਦਲ ਦੀ ਜ਼ਿੰਮੇਵਾਰੀ ਦਿੱਤੀ ਆ। ਤੇ ਮੈਂ ਇਸ ਨੌਜਵਾਨ ਨੂੰ ਵੀ ਵਧਾਈ ਵੀ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹ ਨੌਜਵਾਨ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕਰੇ।
ਚੋਣਾਂ ਨੂੰ ਲੈ ਕੇ ਕੀ ਰਣਨੀਤੀ ਲਿਖੀ ਗਈ ਹੈ?
ਚੋਣਾਂ ਨੂੰ ਲੈ ਕੇ ਅੱਜ ਤੁਸੀਂ ਵੇਖਿਆ, ਦਿਨੋਂ ਦਿਨ ਬੀਜੇਪੀ ਦੇ ਵਿੱਚ ਤੋਂ ਜਿਹੜੇ ਬੰਦੇ ਸੀ, ਉਹ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਸ਼ਾਮਲ ਹੋਏ ਆ। ਅੱਜ ਸ਼ਹਿਰ ਤੋਂ ਸਾਬਕਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਿਹੜੇ ਵਪਾਰ ਮੰਡਲ ਦੇ ਆਪਣੇ ਪਵਨ ਜੀ, ਉਹ ਵੀ ਸ਼ਾਮਲ ਹੋਏ ਆ ਅਕਾਲੀ ਦਲ 'ਚ। ਤੇ ਵਾਰਡ ਨੰਬਰ ਪੰਦਰਾਂ ਤੋਂ ਸਾਡੇ ਲਾਲੀ ਵੀਰ ਹੋਣੀ, ਕਾਲੇ ਹੋਣੀ, ਸਾਰੇ ਜਿੰਨੇ ਵੀ ਆ, ਹੋਰ ਵੀ ਉੱਥੋਂ ਸੱਜਣ ਜਿਹੜੇ ਕਾਫੀ ਪਰਿਵਾਰ ਤੇ ਜਨਕ ਸਾਡਾ ਸਾਬਕਾ ਐਮਸੀ ਆ, ਤੇ ਇਹ ਵੀ ਕਹਿੰਦਾ, ਸਾਰੇ ਹੀ ਅੱਜ ਜਿਹੜੇ ਆ ਅਕਾਲੀ ਦਲ ਦੇ ਨਾਲ ਚੱਲਣ ਦਾ ਇਹਨਾਂ ਨੇ ਮਨ ਬਣਾਇਆ ਤੇ ਵੱਡੀ ਜਿੱਤ ਜਿਹੜੀ ਆ ਅਨਿਲ ਜੋਸ਼ੀ ਜੀ ਨੂੰ ਇੱਥੋਂ ਦਵਾ ਕੇ ਭੇਜਾਂਗੇ।